ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਮ ਸਿੰਘ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇਸਲ ਵਿੱਚ ਬਤੌਰ ਪੰਜਾਬੀ ਮਾਸਟਰ ਦੀ ਸੇਵਾ ਨਿਭਾ ਰਿਹਾ ਹਾਂ। ਅੱਜ ਆਪਾਂ ਜਮਾਤ ਬਾਰ੍ਹਵੀਂ ਲਾਜ਼ਮੀ ਪੰਜਾਬੀ ਦੀ ਕਿਤਾਬ ਵਿੱਚੋਂ ਮੌਤ ਨਾਲ ਸੰਬੰਧਿਤ ਰਸਮ ਰਿਵਾਜਾਂ ਉੱਪਰ ਗੱਲਬਾਤ ਕਰਾਂਗੇ। ਪੰਜਾਬੀ ਸੱਭਿਆਚਾਰ ਵਿੱਚ ਰਸਮ ਰਿਵਾਜਾਂ ਦਾ ਬਹੁਤ ਮਹੱਤਵ ਹੈ। ਇਹ ਜਿਹੜੇ ਰਸਮ ਰਿਵਾਜ ਆ, ਇਹ ਮਨੁੱਖ ਦੇ ਜਨਮ ਤੋਂ ਪਹਿਲਾਂ ਸ਼ੁਰੂ ਹੋ ਜਾਂਦੇ ਆ ਅਤੇ ਮਨੁੱਖ ਦੇ ਮਰਨ ਤੋਂ ਬਾਅਦ ਤੱਕ ਚੱਲਦੇ ਰਹਿੰਦੇ ਆ। ਤਾਂ ਅੱਜ ਜਿਹੜਾ ਆਪਣਾ ਵਿਸ਼ਾ ਹੈ, ਉਹ ਆ ਮੌਤ ਨਾਲ ਸੰਬੰਧਿਤ ਰਸਮ ਰਿਵਾਜ। ਕਿ ਉਹ ਕਿਹੜੇ ਰਸਮ ਰਿਵਾਜ ਆ ਜਿਹੜੇ ਮਨੁੱਖ ਦੀ ਮੌਤ ਤੋਂ ਬਾਅਦ ਕੀਤੇ ਜਾਂਦੇ ਆ? ਉਹਨਾਂ ਵਿੱਚ ਬਹੁਤ ਸਾਰੇ ਆ ਜਾਂਦੇ ਆ ਜੀ: ਵੈਣ ਪਾਉਣੇ, ਫੁਹੜੀ ਵਿਛਾ ਕੇ ਬੈਠਣਾ, ਅੰਤਿਮ ਇਸ਼ਨਾਨ ਕਰਾਉਣਾ, ਅੰਤਿਮ ਦਰਸ਼ਨ, ਲਾਂਬੂ ਲਾਉਣਾ, ਕਪਾਲ ਕਿਰਿਆ, ਡੱਕਾ ਤੋੜਨਾ, ਫੁੱਲ ਚੁਗਣੇ ਅਤੇ ਫੁੱਲ ਪਾਉਣੇ। ਇਹ ਜਿਹੜੇ ਰਸਮ ਰਿਵਾਜ ਆ, ਮਨੁੱਖ ਦੀ ਮੌਤ ਤੋਂ ਬਾਅਦ ਕੀਤੇ ਜਾਂਦੇ ਆ। ਇਹਨਾਂ ਉੱਪਰ ਆਪਾਂ ਵਿਸਤਾਰਪੂਰਵਕ ਚਰਚਾ ਕਰਦੇ ਹਾਂ, ਪਰ ਇਹਨਾਂ ਉੱਪਰ ਚਰਚਾ ਕਰਨ ਤੋਂ ਪਹਿਲਾਂ ਆਪਾਂ ਥੋੜ੍ਹੀ ਜਿਹੀ ਗੱਲਬਾਤ ਮੌਤ ਨਾਲ ਸੰਬੰਧਿਤ ਸ਼ਬਦਾਵਲੀ ਅਤੇ ਮੌਤ ਕੀ ਆ, ਇਸ ਉੱਪਰ ਕਰਦੇ ਹਾਂ। ਮੌਤ ਕੀ ਆ? ਜਿਹੜੇ ਮਨੁੱਖ ਨੇ ਵੀ ਇਸ ਧਰਤੀ ਉੱਪਰ ਜਨਮ ਲੈ ਲਿਆ, ਉਹਨੂੰ ਇੱਕ ਨਾ ਇੱਕ ਦਿਨ ਇਸ ਧਰਤੀ ਨੂੰ ਛੱਡ ਕੇ ਜਾਣਾ ਹੀ ਪੈਣਾ ਹੈ। ਉਹ ਭਾਵੇਂ ਕੋਈ ਪਹਿਲਾਂ ਚਲੇ ਜਾਂਦਾ ਏ, ਭਾਵੇਂ ਕੋਈ ਬਾਅਦ 'ਚ ਚਲੇ ਜਾਂਦਾ ਏ। ਜੋ ਆਇਆ ਸੋ ਚੱਲਸੀ, ਸਭ ਕੀ ਆਈ ਵਾਰੀਏ। ਭਾਵੇਂ ਕੋਈ ਗੁਰੂ ਆ, ਪੀਰ ਆ, ਪੈਗੰਬਰ ਆ, ਔਲੀਏ ਆ, ਜੋ ਵੀ ਇਸ ਧਰਤੀ ਉੱਪਰ ਜਨਮ ਇੱਕ ਵਾਰ ਲੈ ਲੈਂਦਾ ਏ, ਉਹਨੂੰ ਇਹ ਧਰਤੀ ਨੂੰ ਛੱਡ ਕੇ ਜਾਣਾ ਪੈਂਦਾ ਏ। ਪਰ ਗੁਰੂਆਂ ਦੀ ਮੌਤ ਨੂੰ, ਸੰਤਾਂ ਦੀ ਮੌਤ ਨੂੰ, ਮਹਾਤਮਾ ਦੀ ਮੌਤ ਨੂੰ ਆਮ ਮਨੁੱਖਾਂ ਦੀ ਮੌਤ ਨਾਲ ਨਹੀਂ ਜੋੜਿਆ ਜਾਂਦਾ। ਉਹਨਾਂ ਦੀ ਮੌਤ ਸਮੇਂ ਬੜੇ ਆਦਰਯੋਗ ਸ਼ਬਦ ਵਰਤੇ ਜਾਂਦੇ ਆ। ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਲਾ ਲਈਏ ਗੁਰੂਆਂ ਨੂੰ। ਜਦੋਂ ਗੁਰੂ ਇਸ ਧਰਤੀ ਨੂੰ ਛੱਡ ਕੇ ਜਾਂਦੇ ਆ, ਤਾਂ ਆਪਾਂ ਉਹਨਾਂ ਵਾਸਤੇ ਮਰ ਗਿਆ ਸ਼ਬਦ ਨਹੀਂ ਵਰਤਦੇ ਕਿ ਉਹ ਗੁਰੂ ਮਰ ਗਿਆ। ਆਪਾਂ ਕਹਿੰਦੇ ਆ ਜੋਤੀ ਜੋਤ ਸਮਾ ਗਏ, ਵੀ ਗੁਰੂ ਇੱਕ ਜੋਤ ਸੀ ਜਿਹਨੇ ਧਰਤੀ 'ਤੇ ਆ ਕੇ ਗਿਆਨ ਦਾ ਪ੍ਰਕਾਸ਼ ਕੀਤਾ ਏ, ਤਾਂ ਮੁੜ ਕੇ ਫਿਰ ਉਹ ਦੁਬਾਰਾ ਉਸੇ ਜੋਤ ਵਿੱਚ ਹੀ ਜਾ ਕੇ ਸਮਾ ਗਈ ਏ। ਦੂਸਰੇ ਨੰਬਰ 'ਤੇ ਸੰਤ ਮਹਾਤਮਾ ਦੀ ਮੌਤ ਆ ਜਾਂਦੀ ਆ, ਕਿ ਉਹ ਸੰਤ ਮਹਾਤਮਾ ਵੀ ਭੁੱਲੇ ਭਟਕੇ ਲੋਕਾਂ ਨੂੰ ਸਿੱਧਾ ਰਾਹ ਵਿਖਾਉਣ ਵਾਸਤੇ ਧਰਤੀ 'ਤੇ ਜਨਮ ਲੈਂਦੇ ਆ ਅਤੇ ਉਸ ਤੋਂ ਬਾਅਦ ਉਹ ਫਿਰ ਦੁਬਾਰਾ ਪਰਲੋਕ ਸਿਧਾਰ ਜਾਂਦੇ ਆ, ਤਾਂ ਉਹਨਾਂ ਵਾਸਤੇ ਵੀ ਬੜੇ ਆਦਰਯੋਗ ਸ਼ਬਦ ਵਰਤੇ ਜਾਂਦੇ ਆ। ਪਰਲੋਕ ਗਮਨ ਕਰ ਗਏ, ਪਰਲੋਕ ਸਿਧਾਰ ਗਏ, ਸੁਰਗ ਸਿਧਾਰ ਗਏ, ਚੋਲਾ ਛੱਡ ਗਏ, ਦੇਹ ਤਿਆਗ ਗਏ, ਧੁਰ ਦਰਗਾਹੋਂ ਸੱਦੇ ਆ ਗਏ, ਅਕਾਲ ਚਲਾਣਾ ਕਰ ਗਏ, ਫਾਨੀ ਸੰਸਾਰ ਤੋਂ ਕੂਚ ਕਰ ਗਏ। ਹੁਣ ਜਿਹੜੀ ਤੀਸਰੇ ਨੰਬਰ 'ਤੇ ਮੌਤ ਆਉਂਦੀ ਆ, ਉਹ ਯੋਧੇ ਸੂਰਮਿਆਂ ਦੀ ਮੌਤ ਆਉਂਦੀ ਆ, ਜਿਹੜੇ ਕਿ ਦੇਸ਼ ਵਾਸਤੇ ਜਾਂ ਕੌਮ ਵਾਸਤੇ ਆਪਦਾ ਆਪਾ ਕੁਰਬਾਨ ਕਰ ਜਾਂਦੇ ਆ। ਇਹਨਾਂ ਦੀ ਮੌਤ ਨੂੰ ਢਹਿੰਦੀ ਕਲਾ 'ਚ ਨਹੀਂ ਲਿਜਾਇਆ ਜਾਂਦਾ। ਇਹਨਾਂ ਦੀ ਮੌਤ ਚੜ੍ਹਦੀ ਕਲਾ ਦਾ ਪ੍ਰਤੀਕ ਆ। ਇਹ ਲੋਕ ਆਪਦਾ ਆਪਾ ਆਪਦੇ ਦੇਸ਼ ਵਾਸਤੇ ਜਾਂ ਕੌਮ ਵਾਸਤੇ ਕੁਰਬਾਨ ਕਰਦੇ ਆ। ਇਹ ਖੁਸ਼ੀ-ਖੁਸ਼ੀ ਸ਼ਹੀਦ ਹੁੰਦੇ ਆ। ਤਾਂ ਇਹਨਾਂ ਦੀ ਮੌਤ 'ਤੇ ਜਿਹੜੇ ਸ਼ਬਦ ਵਰਤੇ ਜਾਂਦੇ ਆ, ਉਹ ਵਾ ਸ਼ਹੀਦੀ ਪਾ ਗਿਆ, ਫਤਿਹ ਬੁਲਾ ਗਿਆ, ਆਪਾ ਵਾਰ ਗਿਆ, ਸੂਰਮਿਆਂ ਦੀ ਮੌਤ ਮਰਿਆ, ਹੱਸ ਹੱਸ ਕੇ ਫਾਂਸੀ ਦੇ ਰੱਸੇ ਨੂੰ ਚੁੰਮ ਗਿਆ।
ਹੁਣ ਜਿਹੜੀ ਚੌਥੇ ਨੰਬਰ ਦੀ ਮੌਤ ਆ ਜਾਂਦੀ, ਉਹ ਜ਼ਾਲਮ ਲੋਕਾਂ ਦੀ ਮੌਤ ਆ, ਜਿਹਨੇ ਆਮ ਲੋਕਾਂ 'ਤੇ ਬੜਾ ਤਸ਼ੱਦਦ ਕੀਤਾ ਏ, ਆਮ ਲੋਕਾਂ 'ਤੇ ਬੜਾ ਜ਼ੁਲਮ ਕੀਤਾ ਏ, ਤਾਂ ਉਹਦੇ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਕੋਈ ਯੋਧਾ ਸੂਰਮਾ ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ ਏ। ਤਾਂ ਫਿਰ ਇਹੋ ਜਿਹੇ ਲੋਕਾਂ ਵਾਸਤੇ ਜਦੋਂ ਮਰ ਜਾਂਦੇ ਆ ਤਾਂ ਉਹਨਾਂ ਵਾਸਤੇ ਜਿਹੜੇ ਸ਼ਬਦ ਵਰਤੇ ਜਾਂਦੇ ਆ, ਪਾਰ ਬੁਲਾ ਦਿੱਤਾ, ਜਮ ਦੀ ਨਗਰੀ ਪਹੁੰਚਾ ਦਿੱਤਾ, ਕੰਡਾ ਕੱਢਤਾ, ਜੜ੍ਹੋਂ ਮੁਕਾਤਾ, ਜੜ੍ਹ ਪੁੱਟਤੀ, ਘੁੱਗਾ ਚਿੱਤ ਕਰਤਾ, ਅਰਦਾਸਾ ਸੋਧਤਾ, ਧੁਰ ਦੀ ਗੱਡੀ ਚਾੜ੍ਹਤਾ। ਤਾਂ ਹੁਣ ਜਿਹੜੀ ਪੰਜਵੇਂ ਨੰਬਰ ਦੀ ਮੌਤ ਆ ਜਾਂਦੀ, ਇਹ ਮੌਤ ਪ੍ਰਕਿਰਤਕ ਸ਼ਕਤੀ ਦੇ ਭਾਣਾ ਵਰਤਾਉਣ ਕਰਕੇ ਆਉਂਦੀ ਆ। ਇਹ ਮੌਤ ਆ ਜਿਹੜੀ ਅਣਿਆਈ ਮੌਤ ਆ। ਇਹ ਮੌਤ ਦਾ ਪਿਛਲੇ ਪਰਿਵਾਰ ਨੂੰ ਬੜਾ ਦੁੱਖ ਹੁੰਦਾ ਏ। ਤਾਂ ਇਸ ਮੌਤ ਵਾਸਤੇ ਜਿਹੜੇ ਸ਼ਬਦ ਵਰਤੇ ਜਾਂਦੇ ਆ ਉਹ ਕੀ ਆ? ਭਾਣਾ ਵਰਤ ਗਿਆ, ਡਾਢੇ ਨੇ ਕਹਿਰ ਵਰਤਾਤਾ, ਜੱਗੋਂ ਬਾਹਰੀ ਹੋ ਗਈ, ਅਚਿੰਤੇ ਬਾਜ ਪੈ ਗਏ। ਹੁਣ ਜਿਹੜੀ ਛੇਵੇਂ ਨੰਬਰ ਦੀ ਮੌਤ ਆ, ਇਹ ਸਧਾਰਨ ਮਨੁੱਖਾਂ ਦੀ ਮੌਤ ਆ। ਇਹ ਉਹਨਾਂ ਮਨੁੱਖਾਂ ਦੀ ਮੌਤ ਆ ਜਿਹੜੇ ਕਿ ਆਪਦੀ ਉਮਰ ਹੰਢਾ ਕੇ ਮਰਦੇ ਆ। ਇਹਨਾਂ ਨੂੰ ਜਦੋਂ ਇਹਨਾਂ ਵਾਸਤੇ ਜਦੋਂ ਵੈਣ ਪਾਏ ਜਾਂਦੇ ਆ, ਉਦੋਂ ਵੀ ਕਿਹਾ ਜਾਂਦਾ ਏ ਕਿ ਖਾ ਮਰਿਆ ਪਕਾ ਮਰਿਆ, ਆਪਣੀ ਆਈ ਆ ਮਰਿਆ, ਵੀ ਇਹਨੇ ਖਾ ਲਿਆ ਪਕਾ ਲਿਆ, ਉਮਰ ਹੰਢਾ ਲਈ ਆ, ਜੋ ਦੇਖਣਾ ਸੀ ਸਭ ਕੁਝ ਦੇਖ ਲਿਆ ਏ, ਜੋ ਕਰਨਾ ਸੀ ਸਭ ਕੁਝ ਕਰ ਲਿਆ ਏ, ਹੁਣ ਮੌਤ ਆ ਗਈ ਆ ਅਤੇ ਤੁਰ ਗਿਆ ਏ। ਇਹ ਸਧਾਰਨ ਮਨੁੱਖ ਹੁੰਦੇ ਆ ਜਿਹੜੇ ਆਪਦੀ ਉਮਰ ਹੰਢਾ ਕੇ ਮਰਦੇ ਆ। ਤਾਂ ਇਹਨਾਂ ਵਾਸਤੇ ਜਿਹੜੇ ਸ਼ਬਦ ਵਰਤੇ ਜਾਂਦੇ ਆ, ਮਰ ਗਿਆ, ਮੁੱਕ ਗਿਆ, ਰਾਮ ਸੱਤ ਬੋਲ ਗਿਆ, ਸਦੀਵੀ ਵਿਛੋੜਾ ਦੇ ਗਿਆ, ਸਾਥ ਛੱਡ ਗਿਆ, ਅੱਖਾਂ ਮੀਚ ਗਿਆ, ਪੂਰਾ ਹੋ ਗਿਆ, ਅਲਵਿਦਾ ਕਹਿ ਗਿਆ। ਇਹ ਸੀ ਜੀ ਮੌਤ ਨਾਲ ਸੰਬੰਧਿਤ ਸ਼ਬਦਾਵਲੀ ਅਤੇ ਵੱਖ-ਵੱਖ ਲੋਕਾਂ ਦੀ ਮੌਤ ਨੂੰ ਕਿਵੇਂ ਵੱਖ-ਵੱਖ ਅਰਥਾਂ ਦੇ ਵਿੱਚ ਲਿਆ ਜਾਂਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਸਧਾਰਨ ਮਨੁੱਖ ਜਿਹੜੇ ਸਧਾਰਨ ਮਰਦੇ ਜਿਹੜੇ ਮਨੁੱਖ ਆ, ਉਹਨਾਂ ਮਨੁੱਖਾਂ ਦੀ ਮੌਤ ਤੋਂ ਬਾਅਦ ਜਿਹੜੇ ਰਸਮ ਰਿਵਾਜ ਕੀਤੇ ਜਾਂਦੇ ਆ, ਹੁਣ ਆਪਾਂ ਉਹਨਾਂ 'ਤੇ ਵਿਸਤਾਰਪੂਰਵਕ ਚਰਚਾ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਆ ਗਈ ਜੀ ਵੈਣ ਪਾਉਣਾ। ਜਦੋਂ ਕਿਸੇ ਮਨੁੱਖ ਦੀ ਮੌਤ ਦਾ ਪਤਾ ਘਰ ਦੇ ਵਿੱਚ ਲੱਗਦਾ ਏ ਤਾਂ ਘਰ ਦੀਆਂ ਇਸਤਰੀਆਂ ਸਾਰੀਆਂ ਇਕੱਠੀਆਂ ਹੋ ਕੇ ਵੈਣ ਪਾਉਣ ਲੱਗ ਜਾਂਦੀਆਂ ਏ। ਤਾਂ ਜਿਹੜੇ ਘਰ ਦੇ ਮਰਦ ਹੁੰਦੇ ਆ ਉਹ ਬਾਹਰ ਵਿਹੜੇ ਦੇ ਵਿੱਚ ਫੌੜੀ ਵਿਛਾ ਕੇ ਬੈਠ ਜਾਂਦੇ ਆ, ਤਾਂ ਉੱਥੇ ਮਰੇ ਹੋਏ ਬੰਦੇ ਦੇ ਚੰਗੇ ਕੰਮਾਂ ਨੂੰ ਯਾਦ ਕਰਦੇ ਆ। ਦੂਸਰੇ ਨੰਬਰ 'ਤੇ ਆ ਗਿਆ ਜੀ ਅੰਤਿਮ ਇਸ਼ਨਾਨ ਕਰਾਉਣਾ। ਹੁਣ ਜਿਹੜਾ ਬੰਦਾ ਮਰ ਜਾਂਦਾ ਏ ਉਹਦੇ ਰਿਸ਼ਤੇਦਾਰਾਂ ਨੂੰ ਸੂਚਨਾ ਦੇ ਦਿੱਤੀ ਜਾਂਦੀ ਆ ਕਿ ਫਲਾਣਾ ਸਿੰਘ ਚੜ੍ਹਾਈ ਕਰ ਗਿਆ ਏ, ਤਾਂ ਹੌਲੀ ਹੌਲੀ ਘਰ ਵਿੱਚ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਜਾਂਦੇ ਆ। ਅਤੇ ਜਦੋਂ ਰਿਸ਼ਤੇਦਾਰ ਆ ਜਾਂਦੇ ਆ ਤਾਂ ਫਿਰ ਉਹ ਜਿਹੜਾ ਬੰਦਾ ਮਰ ਜਾਂਦਾ ਏ ਉਹਨੂੰ ਅੰਤਿਮ ਇਸ਼ਨਾਨ ਕਰਵਾਇਆ ਜਾਂਦਾ ਏ। ਜੇ ਕੋਈ ਔਰਤ ਮਰਦੀ ਆ ਤਾਂ ਉਹਨੂੰ ਔਰਤਾਂ ਇਸ਼ਨਾਨ ਕਰਵਾਉਂਦੀਆਂ ਏ, ਜੇ ਮਰਦ ਮਰਦਾ ਏ ਤਾਂ ਉਹਨੂੰ ਮਰਦ ਇਸ਼ਨਾਨ ਕਰਵਾਉਂਦੇ ਆ। ਜੇ ਸੁਹਾਗਣ ਔਰਤ ਮਰਦੀ ਆ ਤਾਂ ਉਹਨੂੰ ਪੂਰਾ ਹਾਰ ਸ਼ਿੰਗਾਰ ਕੀਤਾ ਜਾਂਦਾ ਏ, ਬਿੰਦੀ ਲਾਈ ਜਾਂਦੀ, ਸੁਰਖੀ ਲਾਈ ਜਾਂਦੀ ਆ, ਟਿੱਕਾ ਲਾਇਆ ਜਾਂਦਾ ਏ, ਦੰਦਾਸਾ ਲਾਇਆ ਜਾਂਦਾ ਏ। ਜੇ ਕੋਈ ਵਿਧਵਾ ਮਰਦੀ ਆ ਤਾਂ ਵਿਧਵਾ ਨੂੰ ਗਹਿਣੇ ਨਹੀਂ ਪਾਏ ਜਾਂਦੇ ਗੇ।
ਉਸ ਤੋਂ ਬਾਅਦ ਅਗਲੀ ਗੱਲ ਆ ਗਈ ਜੀ ਅੰਤਿਮ ਦਰਸ਼ਨ। ਹੁਣ ਜਦੋਂ ਮੁਰਦੇ ਨੂੰ ਜਾਂ ਮ੍ਰਿਤਕ ਨੂੰ ਆਖਰੀ ਇਸ਼ਨਾਨ ਕਰਵਾ ਦਿੱਤਾ ਜਾਂਦਾ ਹੈ, ਕਫਨ 'ਚ ਲਪੇਟ ਦਿੱਤਾ ਜਾਂਦਾ ਹੈ, ਤਾਂ ਉਹਨੂੰ ਰਿਸ਼ ਸਾਰੇ ਜਿਹੜੇ ਰਿਸ਼ਤੇਦਾਰ ਆ ਉਹਦੇ, ਉਹਨਾਂ ਨੂੰ ਆਖਰੀ ਵਾਰੀ ਉਹਦੇ ਦਰਸ਼ਨ ਕਰਵਾ ਦਿੱਤੇ ਜਾਂਦੇ ਆ। ਤਾਂ ਉਹ ਸਾਰੇ ਜਾਣੇ ਉਹਦੇ ਆਖਰੀ ਵਾਰੀ ਦਰਸ਼ਨ ਕਰ ਲੈਂਦੇ ਆ। ਫਿਰ ਉਸ ਤੋਂ ਬਾਅਦ ਅੱਗੇ ਆ ਜਾਂਦਾ ਜੀ ਲਾਂਬੂ ਲਾਉਣਾ। ਹੁਣ ਮੁਰਦਾ ਏ ਜਿਹੜਾ ਅਰਥੀ 'ਤੇ ਲੇਟਿਆ ਪਿਆ ਏ, ਤਾਂ ਜਿਹੜੇ ਕਰੀਬੀ ਦੇ ਉਹਦੇ ਚਾਰ ਰਿਸ਼ਤੇਦਾਰ ਆ, ਉਹ ਅਰਥੀ ਨੂੰ ਮੋਢਿਆਂ ਉੱਪਰ ਚੁੱਕ ਲੈਂਦੇ ਆ ਅਤੇ ਸ਼ਮਸ਼ਾਨ ਘਾਟ ਵੱਲ ਨੂੰ ਤੁਰ ਪੈਂਦੇ ਆ। ਸ਼ਮਸ਼ਾਨ ਘਾਟ ਦੇ ਅੱਧ ਵਿਚਕਾਰ ਜਾ ਕੇ ਔਰਤਾਂ ਉੱਥੇ ਹੀ ਬੈਠ ਜਾਂਦੀਆਂ ਏ ਅਤੇ ਜਿਹੜੇ ਮਰਦ ਆ ਉਹ ਅਰਥੀ ਦੇ ਨਾਲ ਹੀ ਸ਼ਮਸ਼ਾਨ ਘਾਟ ਵਿੱਚ ਪਹੁੰਚ ਜਾਂਦੇ ਆ। ਹੁਣ ਸ਼ਮਸ਼ਾਨ ਘਾਟ ਦੇ ਵਿੱਚ ਅਰਥੀ ਨੂੰ ਲਿਜਾ ਕੇ ਉੱਥੋਂ ਲਾਸ਼ ਨੂੰ ਅਰਥੀ ਤੋਂ ਲਾਹਿਆ ਜਾਂਦਾ ਏ, ਉਹਨੂੰ ਚਿਖਾ 'ਤੇ ਲਟਾ ਦਿੱਤਾ ਜਾਂਦਾ ਏ ਅਤੇ ਜਿਹੜਾ ਘਰ ਦਾ ਵੱਡਾ ਮੁੰਡਾ ਏ ਉਹਦੇ ਹੱਥ ਵਿੱਚ ਲਾਂਬੂ ਫੜਾ ਦਿੱਤਾ ਜਾਂਦਾ। ਉਹ ਸੱਜੇ ਪਾਸਿਓਂ ਘੁੰਮਦਾ ਏ ਅਤੇ ਪੈਰਾਂ ਵਿੱਚ ਜਾ ਕੇ ਲਾਂਬੂ ਲਾ ਦਿੰਦਾ ਏ। ਇਹਨੂੰ ਕਹਿੰਦੇ ਜੀ ਲਾਂਬੂ ਲਾਉਣਾ। ਉਸ ਤੋਂ ਬਾਅਦ ਲਾਂਬੂ ਲਾਉਣ ਤੋਂ ਅਗਲਾ ਜਿਹੜਾ ਰਸਮ ਰਿਵਾਜ ਆ ਉਹ ਕੀ ਆ? ਕਪਾਲ ਕਿਰਿਆ। ਹੁਣ ਜਦੋਂ ਉਹਨੂੰ ਲਾਂਬੂ ਲੱਗ ਗਿਆ, ਚਿਖਾ ਜਲ ਰਹੀ ਆ, ਤਾਂ ਚਿਖਾ ਦੇ ਵਿੱਚੋਂ ਜਦੋਂ ਮ੍ਰਿਤਕ ਦੀ ਖੋਪੜੀ ਦਿਸਦੀ ਆ, ਤਾਂ ਇੱਕ ਬੰਦਾ ਚਿਖਾ ਦੇ ਵਿੱਚੋਂ ਹੀ ਲੱਕੜ ਖਿੱਚਦਾ ਏ, ਤਾਂ ਉਹ ਲੱਕੜ ਦੇ ਨਾਲ ਮੁਰਦੇ ਦੀ ਖੋਪੜੀ ਨੂੰ ਠੋਕ ਠੋਕਰ ਦਾ ਠੋਕਰ ਮਾਰਦਾ ਏ, ਤਾਂ ਉਹਦੀ ਜਿਹੜੀ ਖੋਪੜੀ ਆ ਚਿਖਾ ਦੇ ਵਿੱਚ ਧੱਕ ਦਿੰਦਾ ਏ। ਤਾਂ ਜਿਹੜਾ ਉਹਦੇ ਹੱਥ ਵਿੱਚ ਉਹਨੇ ਡੰਡਾ ਫੜਿਆ ਹੁੰਦਾ ਏ, ਉਹਨੂੰ ਲਾਸ਼ ਦੇ ਉੱਪਰੋਂ ਦੀ ਪੈਰਾਂ ਵਿੱਚ ਸੁੱਟ ਦਿੰਦਾ ਏ। ਇਹਨੂੰ ਕਪਾਲ ਕਿਰਿਆ ਕਹਿੰਦੇ ਆ ਜੀ। ਉਸ ਤੋਂ ਬਾਅਦ ਆ ਜਾਂਦੀ ਆ ਡੱਕਾ ਤੋੜਨਾ। ਹੁਣ ਜਦੋਂ ਸੰਸਕਾਰ ਹੋ ਜਾਂਦਾ ਏ, ਸਾਰੇ ਲੋਕ ਆਪੋ ਆਪਣੇ ਘਰਾਂ ਵੱਲ ਨੂੰ ਤੁਰ ਪੈਂਦੇ ਆ ਅਤੇ ਰਾਹ ਦੇ ਵਿੱਚ ਜਾਂਦਿਆਂ ਕਿਤੇ ਛੱਪੜ ਤੋਂ ਜਾਂ ਟੋਭੇ ਦੇ ਉੱਪਰੋਂ ਲੋਕ ਇਸ਼ਨਾਨ ਕਰਦੇ ਆ। ਕੁਛ ਲੋਕ ਇਸ਼ਨਾਨ ਕਰਦੇ ਆ ਅਤੇ ਕੁਛ ਲੋਕ ਮੂੰਹ ਹੱਥ ਧੋ ਲੈਂਦੇ ਆ। ਰਾਹ ਦੇ ਵਿੱਚ ਜਾਂਦਿਆਂ ਸਾਰੇ ਲੋਕ ਡੱਕਾ ਤੋੜਦੇ ਆ, ਤਾਂ ਉਹਨਾਂ ਦੇ ਡੱਕਾ ਤੋੜਨ ਤੋਂ ਭਾਵ ਹੁੰਦਾ ਕਿ ਅੱਜ ਤੋਂ ਬਾਅਦ ਅਸੀਂ ਇਸ ਬੰ ਮਰਨ ਵਾਲੇ ਬੰਦੇ ਦੇ ਨਾਲੋਂ ਸੰਬੰਧ ਤੋੜ ਦਿੱਤਾ ਏ। ਤਾਂ ਕੁਛ ਲੋਕ ਹੁੰਦੇ ਆ ਜਿਹੜੇ ਨਿੰਮ ਦੇ ਪੱਤੇ ਚਬਾਉਂਦੇ ਆ, ਤਾਂ ਉਹਨਾਂ ਦੇ ਨਿੰਮ ਦੇ ਪੱਤੇ ਚਬਾਉਣ ਤੋਂ ਭਾਵ ਹੁੰਦਾ ਕਿ ਅੱਜ ਤੋਂ ਬਾਅਦ ਅਸੀਂ ਇਸ ਬੰਦੇ ਨਾਲ ਸੰਬੰਧ ਨਿੰਮ ਵਾਂਗੂ ਕੌੜਾ ਕਰ ਦਿੱਤਾ ਏ। ਅੱਗੇ ਆ ਗਿਆ ਜੀ ਫੁੱਲ ਚੁਗਣੇ। ਹੁਣ ਜਦੋਂ ਬੰਦਾ ਮਰ ਜਾਂਦਾ ਏ, ਉਹਦੇ ਮਰਨ ਤੋਂ ਤੀਜੇ ਦਿਨ ਬਾਅਦ ਉਹਦੇ ਫੁੱਲ ਚੁਗੇ ਜਾਂਦੇ ਆ। ਜਦੋਂ ਔਰਤ ਮਰਦੀ ਆ, ਉਹਦੇ ਫੁੱਲਾਂ ਨੂੰ ਚੁੱਗ ਕੇ ਗੁਲਾਬੀ ਗੁਥਲੀ 'ਚ ਪਾ ਦਿੱਤਾ ਜਾਂਦਾ ਏ। ਜੇ ਮਰਦ ਮਰਿਆ ਹੋਵੇ ਤਾਂ ਉਹਦੇ ਫੁੱਲਾਂ ਨੂੰ ਚੁੱਗ ਕੇ ਚਿੱਟੀ ਗੁਥਲੀ ਦੇ ਵਿੱਚ ਪਾ ਦਿੱਤਾ ਜਾਂਦਾ ਏ। ਅੱਗੇ ਆ ਗਿਆ ਜੀ ਫੁੱਲ ਪਾਉਣੇ। ਹੁਣ ਫੁੱਲ ਚੁੱਕ ਕੇ ਗੁਥਲੀ 'ਚ ਪਾ ਲਏ ਆ, ਤਾਂ ਜਿਹੜੇ ਘਰ ਦੇ ਰਿਸ਼ਤੇਦਾਰ ਆ, ਕੋਈ ਜਿਹੜੇ ਕਰੀਬੀ ਦੇ ਰਿਸ਼ਤੇਦਾਰ ਆ, ਉਹ ਫੁੱਲਾਂ ਨੂੰ ਜਲ ਪ੍ਰਵਾਹ ਕਰਨ ਵਾਸਤੇ ਜਾਂਦੇ ਆ। ਜੇ ਸਿੱਖ ਆ ਤਾਂ ਸਿੱਖ ਆਪਦੇ ਜਲ ਪ੍ਰਵਾਹ ਕਿੱਥੇ ਕਰਦੇ ਆ? ਕੀਰਤਪੁਰ ਸਾਹਿਬ। ਅਤੇ ਜੇ ਹਿੰਦੂ ਆ ਤਾਂ ਹਿੰਦੂ ਆਪਦੇ ਜਲ ਪ੍ਰਵਾਹ ਕਿੱਥੇ ਕਰਦੇ ਆ? ਹਰਿਦੁਆਰ ਜੀ। ਇਹ ਸੀ ਜੀ ਮੌਤ ਨਾਲ ਸੰਬੰਧਿਤ ਕੁਝ ਰਸਮ ਰਿਵਾਜ। ਧੰਨਵਾਦ ਜੀ।